ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਖੇੜੀ ਖੁਰਦ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਸੰਗਰੂਰ। ਬਾਈ ਕੋਲ ਇੱਕ ਸੂਈ ਵੀ ਗਾਂ ਤੇ ਇੱਕ ਗੱਭਣ, ਠੀਕ ਹੈ ਜੀ, ਦੋ ਗਾਵਾਂ ਵਿਕਾਊ ਆ। ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਆ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪਚੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਬਾਈ ਦਾ ਨੰਬਰ ਲਿਖਾਂਗੇ ਭਰਾ ਟਾਈਟਲ ਵਿੱਚ ਉੱਪਰਲੀ ਸਾਈਡ। ਵੱਧ ਜਾਣਕਾਰੀ ਲੈਣੀ ਆਪਾਂ ਬਾਈ ਤੋਂ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਬਾਈ ਜੀ।
ਨਾਮ?
ਮਲਕੀਤ ਸਿੰਘ ਜੀ।
ਪਿੰਡ?
ਖੇੜੀ ਖੁਰਦ ਜੀ।
ਜ਼ਿਲ੍ਹਾ?
ਜ਼ਿਲ੍ਹਾ ਸੰਗਰੂਰ ਜੀ।
ਠੀਕ ਹੈ ਜੀ। ਹਾਂਜੀ ਬਾਈ, ਪਹਿਲੀ ਵੈੜ ਦੀ ਜਾਣਕਾਰੀ ਦਿਓ ਆਪਣੀ।
ਹਾਂਜੀ, ਤੇ ਦੂਜੇ ਸੂਏ ਸੂਣਾ ਜੀ ਇਹਨੇ।
ਹਾਂਜੀ।
ਐਚ ਐਫ ਗਏ ਵਧੀਆ ਜੀ।
ਠੀਕ ਆ। ਕਿੰਨੇ ਕੁ ਦਿਨ ਬਾਕੀ ਹੈ ਜੀ?
ਬਾਕੀ ਦਸ ਦਿਨ ਰਹਿੰਦੇ ਨੇ ਜੀ।
ਰੇਟ ਜੀ ਦਾ?
ਰੇਟ ਇਹਦਾ ਮੌਕੇ ਤੇ ਕਰਾਂਗੇ ਜੀ।
ਫੋਨ ਤੇ ਕਰੋਗੇ?
ਹਾਂਜੀ ਹਾਂ ਹਾਂਜੀ।
ਠੀਕ ਹੈ ਜੀ। ਤੇ ਲਓ ਜੀ, ਪਿਛਲੇ ਸੂਏ ਦੁੱਧ
ਬਹੁਤ ਸੀਲ ਆ ਪਹਿਲੇ ਸਰ ਇਹ ਤੀਹ ਲੀਟਰ ਦੁੱਧ ਦਿੱਤਾ ਜੀ।
ਠੀਕ ਆ।
ਹਾਂਜੀ।
ਤੇ ਤੋਰ ਦੋ ਭਰਾ। ਲੋ ਭਰਾ, ਚੰਗੀ ਪਲੀ ਪਲੋਸੀ ਆ, ਘਰੇਲੂ ਵੈੜ ਆ। ਠੀਕ ਹੈ ਜੀ, ਚੈੱਕ ਕਰ ਸਕਦੇ ਹੋ। ਕੱਦ ਬੈੱਡ ਸੋਹਣਾ ਕਰਮਾਂ ਵਾਲੀ ਦਾ। ਬਾਕੀ ਤੁਹਾਨੂੰ ਤੋਰਾ ਤਾਰਾ ਦਿਖਾਉਣੇ ਆ। ਬਾਈ ਦਾ ਨੰਬਰ ਲਿਖਾਂਗੇ ਸਕਰੀਨ ਦੀ ਪਿਛਲੀ ਸਾਈਡ, ਜ਼ਿਲ੍ਹਾ ਸੰਗਰੂਰ। ਠੀਕ ਹੈ ਜੀ। ਲਓ ਜੀ, ਤੋਰ ਦੇ ਤੋਰ। ਲਓ ਜੀ, ਚੰਗੀ ਪਲੀ ਪਲੋਸੀ ਆ।
ਹਾਂਜੀ।
ਲਓ ਜੀ, ਢਿੱਲਾਂ ਢੁੱਲਾਂ ਪਈਆਂ ਕਰਮਾਂ ਵਾਲੀ ਦੀਆਂ। ਲਓ ਜੀ, ਲਓ ਜੀ, ਥਣ ਥਣ ਬਹੁਤ ਸੋਹਣਾ। ਮੋੜ ਲਓ ਜੀ। ਲਓ ਜੀ, ਫੇਸ ਕੁਆਲਿਟੀ ਦੇਖ ਲਓ, ਛੋਟਾ ਕੰਨ।
ਬਹੁਤ ਠੰਡੀ ਸੀਲ ਆ ਜੀ।
ਠੀਕ ਹੈ ਜੀ, ਠੀਕ ਹੈ। ਲਓ ਜੀ, ਲੇਵਾ ਫਿਰ ਤੁਹਾਨੂੰ ਅਗਲੀ ਸਾਈਡ ਤੋਂ ਦਿਖਾ ਦਿੰਦੇ ਜੀ। ਲਓ ਜੀ, ਦਿਨ ਬਾਕੀ ਹੈ। ਠੀਕ ਹੈ ਜੀ। ਹਾਂਜੀ ਬਾਈ, ਦੂਜੀ ਵੈੜ ਦੀ ਜਾਣਕਾਰੀ ਦਿਓ ਜੀ, ਜਰਸੀ ਦੀ।
ਜਰਸੀ ਆ ਜੀ ਦੂਜੀ।
ਕਿੰਨੇ ਕੁ ਟਾਈਮ ਹੋ ਗਿਆ ਸੂਈ ਨੂੰ ਜੀ ਇਹਨੂੰ?
ਇਹ ਸੂਈ ਨੂੰ ਮਹੀਨਾ ਹੋ ਗਿਆ ਜੀ ਇੱਕ।
ਇੱਕ ਮਹੀਨਾ ਹੋ ਗਿਆ ਜੀ।
ਹਾਂ ਜੀ ਹਾਂ।
ਬੱਚਾ ਕੀ ਹੈ ਜੀ?
ਬੱਚਾ ਬੱਚਾ ਜੀ ਮਗਰ।
ਮਗਰ ਬੱਸਾ।
ਹਾਂ ਜੀ।
ਠੀਕ ਹੈ ਜੀ। ਤੇ ਦੁੱਧ ਬਾਈ ਕਿੰਨਾ ਦਿੰਦੀ ਹੁਣ?
ਦੁੱਧ ਇਹਦੇ ਚੌਦਾਂ ਲੀਟਰ ਤਿਆਰ ਆ ਪੂਰਾ ਜੀ, ਕੰਡੇ ਵਾਲਾ।
ਠੀਕ ਹੈ ਜੀ। ਚਾਹੇ ਦੋ ਡੰਗ ਚੋਲੇ ਜੀ ਵਾਲਾ।
ਤੇ ਦੋ ਤਿੰਨ ਡੰਗ ਚੋਲੇ ਜੀ।
ਠੀਕ ਹੈ ਜੀ।
ਹਾਂ ਜੀ ਹਾਂ।
ਤੇ ਰੇਟ ਜੀ ਇਹਦਾ?
ਰੇਟ ਇਹਦਾ ਮੌਕੇ ਤੇ ਦੱਸਾਂਗੇ।
ਠੀਕ ਆ, ਫੋਨ ਤੇ।
ਹਾਂ ਜੀ।
ਲਓ ਜੀ, ਚੈੱਕ ਕਰ ਸਕਦੇ ਹੋ।
ਬਹੁਤ ਸੀਲ ਆ ਜੀ।
ਠੀਕ ਹੈ ਜੀ। ਤੋਰ ਦਿਓ ਜੀ ਇਹਨੂੰ ਵੀ ਮਾੜਾ ਜਿਹਾ। ਠੀਕ ਹੈ ਜੀ। ਲਓ ਭਰਾ, ਬਾਈ ਕੋਲ ਦੋ ਗਾਵਾਂ, ਇੱਕ ਜਰਸੀ, ਇੱਕ ਐਚ ਐਫ। ਲਓ ਜੀ,
ਇੱਧਰ ਤੋਂ ਲੈ ਕੇ ਤੁਸੀਂ
ਇਧਰ ਲਿਓ ਜੀ, ਕੋਈ ਗੱਲ ਨਹੀਂ, ਬਸ ਕੋਈ ਨਾ ਪਤਾ ਦਿਖਾ ਦਿੰਦੇ।
ਇੱਧਰ ਆ ਡਰ।
ਲਓ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਲਓ ਜੀ, ਚੈੱਕ ਕਰ ਸਕਦੇ ਹੋ। ਲਓ ਜੀ, ਮੋੜ ਲਓ। ਲਓ ਜੀ, ਜ਼ਿਲ੍ਹਾ ਸੰਗਰੂਰ, ਤੇ ਬਾਈ ਦਾ ਨੰਬਰ ਟਾਈਟਲ ਵਿੱਚ ਲਿਖਾਂਗੇ ਭਰਾ। ਠੀਕ ਹੈ, ਘਰੇਲੂ ਵੈੜ ਆ। ਤੇ ਬੰਦ ਜੀ, ਬੰਦ।
ਹਾਂ।
ਬੰਦ ਲਿਆਓ ਇੱਧਰ।
ਉਰੇ ਆ, ਇੱਧਰ ਦੇਖ ਲੋ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਲਿਆਓ ਲਿਆਓ, ਕੋਈ ਨੀ।
ਉਰੇ ਆ।
ਉਰੇ ਲਿਆਓ ਜੀ, ਇੱਧਰ ਹੀ ਲਿਆਓ, ਇੱਧਰ ਲਿਆਓ।
ਹੋਰ
ਲਓ ਲਓ ਜੀ, ਮਿਲਦੇ ਹਾਂ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.